ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲੈ ਅੱਜ ਪਹੁੰਚੇ ਸੀ ਮੰਡੀ ਧਨੌਲਾ, ਗਿਆਰਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਆਹ ਦੇਖੋ ਬਾਹਰ ਖੜੇ ਝੋਟੇ, ਉੱਚਾ ਦੇਖੋ ਕਿੰਨਾ ਯਾਰ, ਪਹਿਲਾਂ ਤਾਂ ਬਾਕੀ ਗੱਲਾਂ ਛੱਡੋ। ਤੇ ਜਿਹੜੇ ਭਰਾ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਸਬਸਕ੍ਰਾਈਬ ਕਰ ਲਿਓ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ। ਆਪਣਾ ਬਾਈ ਝੋਟਾ ਕਿਹੜਾ ਪਿੰਡ ਆ ਬਾਈ?
ਹਾਂਜੀ, ਬਦਰਾ ਜੀ।
ਬਾਦਰਾ। ਦੋ ਦੰਦ ਹੋ ਗਏ ਕਿ ਚਾਰ ਹੋ ਗਿਆ?
ਦੋ।
ਦੋ।
ਹਾਂਜੀ,
ਆ ਘਰੇ ਵੀ ਲੈ ਕੇ ਲਿਆ ਹੋਇਆ ਸੀ।
ਘਰੀ ਹਾਂ ਪਾਇਆ।
ਉਹ ਲੰਬਾਈ ਬਹੁਤ ਆ ਝੋਟੇ ਦੀ ਯਾਰ, ਕੱਦ ਤਾਂ ਹੋਰ ਕਰ ਜੂ ਹਜੇ।
ਹਾਂ ਜੀ, ਹਾਂ। ਕੱਦ ਕਰੂ ਹਜੇ, ਹਾਂ।
ਇਹਦੀ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਸੋਲਾਂ ਲੀਟਰ ਸੀ ਬਾਈ।
ਆਪ ਐ ਪਤਾ ਕਿਹੜੇ ਸੀਮਨ ਦਾ ਇਹ?
ਮੋਦੀ ਦਾ।
ਮੋਦੀ ਦਾ ਕਿ? ਇਹ ਤਾਂ ਯਾਰ ਕੁਆਲਿਟੀ ਦੋਨਾਂ ਪਾਸੇ ਚੰਗੀ ਲੱਗਦੀ ਹੈ। ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ?
ਇਹਦਾ ਸਵਾ ਦੋ ਲੱਖ ਰੁਪਇਆ ਬਈ।
ਮਾਨ ਤਾਨ ਕਿੰਨਾ ਕੁ ਹੋ ਜੂ?
ਉਹ ਪੰਜ ਸੱਤ ਹਜ਼ਾਰ ਮਾਨਤਾਨ ਕਰ ਲਾਂਗੇ।
ਠੀਕ ਹੈ। ਤੇ ਨੰਬਰ ਬੋਲੀ ਬਾਈ ਤੇਰਾ।
ਅਠਾਨਵੇਂ ਸੱਤ ਪਚਾਸੀ ਛਿਆਸੀ ਛੇ ਚੁਰਾਸੀ ਚੁਰਾਸੀ।
ਅਠਾਨਵੇਂ ਸੱਤ ਪਚਾਸੀ ਛਿਆਸੀ ਛੇ ਚੁਰਾਸੀ, ਪਿੰਡ ਬਦਰਾ
ਹਾਂਜੀ।
ਆ ਇੱਥੇ ਕਾਲੇ ਕੇ ਕੋਲੇ। ਠੀਕ ਹੈ, ਕਾਲੇ ਕੇ ਕੋਲ ਪਿੰਡ ਆ ਬਾਈ ਦਾ ਬਦਰਾ। ਬਾਕੀ ਝੋਟਾ ਬਹੁਤ ਟੌਪ ਕਲਾਸ ਆ ਬਾਈ ਦਾ, ਸੀਲ ਵੀ ਓਨਾ ਹੀ ਆ ਜਿੰਨਾ ਉੱਚਾ ਲੰਮਾ ਹੈ। ਤੇ ਸਿੰਗ ਸੁੰਗ ਦਾ ਜਮਾਂ ਟੌਪ ਕਲਾਸ ਹੀ ਹੈ।
ਮੂੰਹ ਦਿਖਾ ਦੇ ਕੋਲੇ ਹੋ ਕੇ।
ਮੂੰਹ ਤਾਂ ਇੱਥੋਂ ਤੇਰਾ ਬਾਹਲਾ ਦੀਦਾ ਹੈ। ਆਹ ਕਰ ਲਓ ਚੈੱਕ ਸਿੰਗ ਚੁੰਗ, ਰੁਪਈਆ ਨਹੀਂ ਲੰਘਦਾ। ਝੋਟਾ ਚੰਗਾ ਬਾਈ ਦਾ, ਕਰ ਲਿਓ ਸੰਪਰਕ ਜੇ ਹੋਈ ਲੋੜ ਤਾਂ। ਬਾਕੀ ਇਹ ਝੋਟਾ ਪਿੰਡ 'ਚ ਛੱਡਿਆ ਹੋਇਆ ਕੀ ਮਾੜਾ ਜਿਹਾ ਪੰਚਾਇਤ ਯਾਰ ਲੈ ਜੇ ਤਾਂ। ਬਾਕੀ ਪੰਚਾਇਤ ਨੂੰ ਤਾਂ ਹੋਰ ਵੀ ਮਾਨਦਾਨ ਹੋ ਜਾਂਦਾ ਮਾੜਾ ਮੋਟਾ, ਕੋਈ ਗੱਲ ਨਹੀਂ। ਕਰ ਲਿਓ ਸੰਪਰਕ ਬਾਈ ਨਾਲ।
ਪਿੰਡ ਛੱਡਣ ਵਾਸਤੇ ਉਹ ਆਉਂਦਾ ਪੂਰਾ।
ਹਾਂ ਬਾਈ, ਮੈਂ ਗੱਲ ਪਹਿਲਾਂ ਹੀ ਕਹਿ ਤੀ, ਪਿੰਡ 'ਚ ਤਾਂ ਬਾਈ ਕੋਈ ਸਿਰੇ ਜਾਂਦੇ ਨਹੀਂ ਹੁੰਦਾ। ਝੋਟਾ ਜਿਹਾ ਛੱਡਿਆ ਹੋਇਆ ਪਿੰਡ 'ਚ ਸ਼ਾਨਦਾਰ, ਕੁਆਲਿਟੀ ਬਹੁਤ ਹੈ। ਕਰ ਲਿਓ ਸੰਪਰਕ ਬਾਈ ਨਾਲ।
ਸਤਾ ਉਹ ਕਿਹੜਾ ਸਤਵੰਜਾ ਦਾ।
ਆਹ ਝੋਟਾ ਵਿਕਿਆ ਸੱਠ ਹਜ਼ਾਰ ਦਾ। ਖੜਨੀ ਖੁੜਨੀ ਦਾ ਕੰਜਰ ਦਾ ਚੰਗਾ, ਗੱਲ ਕਰ ਜੀਭ ਜੀ ਕੱਢਦਾ ਥੋੜ੍ਹੀ ਜਿਹੀ। ਝੋਟਾ ਬਹੁਤ ਟੌਪ ਕਲਾਸ ਆ ਉਹ ਵੀ। ਇੱਕ ਤੁਹਾਨੂੰ ਆਹ ਦਿਖਾਦਾ, ਕਰ ਲਿਓ ਬਾਈ ਨਾਲ ਸੰਪਰਕ ਜੇ ਝੋਟਾ ਲੈਣਾ ਹੋਇਆ ਤਾਂ। ਆਹ ਦੇਖੋ ਆਹ ਝੋਟਾ ਭਰਾਵਾ ਮੋਦੀ ਦਾ, ਸਤਾਰਾਂ ਕਿੱਲੋ ਮਾਂ ਦਾ ਦੁੱਧ ਦੱਸਦਾ ਬਾਈ। ਉੱਚਾ ਲੰਮਾ ਬਹੁਤ ਹੈ। ਆਹ ਆਹ ਕੱਟੀਆਂ ਖੜੀਆਂ ਤੁਹਾਨੂੰ ਪਹਿਲਾਂ ਦਿਖਾਈਆਂ ਸੀ। ਇਹਦਾ ਚਾਲੀ ਹਜ਼ਾਰ ਆ, ਇਹ ਨੰਬਰ ਲਾ ਦਾਂਗੇ ਬਾਈ ਦਾ ਉੱਤੇ। ਇਹਦਾ ਤੀਹ ਹਜ਼ਾਰ ਆ। ਇਹ ਮੀਣੀ ਹੈ, ਸਿੰਘ ਹਲਦੇ ਆ। ਆਹ ਬੱਚੀ ਇੱਕ ਆ ਬਾਈ ਦਾ ਕੱਟਾ ਦਿਖਾਇਆ ਸੀ ਬਾਈ ਯਾਰ, ਮਤਲਬ ਵੀਡੀਓ ਡਿਲੀਟ ਹੋ ਗਈ ਯਾਰ।
ਆ ਕੱਟਾ ਬਾਈ ਨੇ ਆ ਵੀ ਬਹੁਤ ਚੰਗਾ ਸਾਹਮਣੇ, ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ। ਬਾਈ ਕੀ ਹਾਲ ਹੈ?
ਵਧੀਆ ਵੀਰੇ।
ਕਿਹੜਾ ਪਿੰਡ ਹੈ?
ਬੱਬਨ ਬਟਾਣੀ।
ਬੱਬਨ ਬੁਟਾਣੀ। ਕੱਟਾ ਦਿਖਾ ਵੀ ਕਿੰਨੇ ਚਿਰ ਦਾ ਇਹ?
ਡੇਢ ਦਾ।
ਡੇਢ ਸਾਲ ਦਾ। ਆਪਦਾ ਤੇਰਾ?
ਹਾਂਜੀ।
ਪੈਰਾਂ ਪੂਰਾਂ ਦਾ ਪੱਕਾ ਕੱਢਣੀ ਦਾ। ਕੀ ਰੇਟ ਆ ਬਈ ਇਹਦਾ ਜਾਇਜ਼ ਆ?
ਪਚਵੰਜਾ ਮੰਗਿਆ ਵੀਰੇ।
ਪਚਵੰਜਾ ਹਜ਼ਾਰ ਆ। ਚੱਲ ਮਾਨ ਤਾਣ ਹੋ ਜੂ, ਕੋਈ ਗੱਲ ਨਹੀਂ। ਬਾਕੀ ਸਮਾਈ ਬਹੁਤ ਆ ਬਾਈ ਦੇ ਕੱਟੇ। ਨੰਬਰ ਬੋਲੀ ਤੇਰਾ।
ਬਿਆਸੀ ਨੌ ਅਠਵੰਜਾ ਸਤਾਰਾਂ ਸਤਾਰਾਂ ਨੌ।
ਬਿਆਸੀ ਨੌ ਅਠਵੰਜਾ ਸਤਾਰਾਂ ਸਤਾਰਾਂ ਨੌ।
ਹਾਂਜੀ।
ਕਰ ਲਿਓ ਬਾਈ ਨਾਲ ਸੰਪਰਕ, ਹਰਿਆਣੇ ਚੋਂ ਆਇਆ ਕੱਟਾ। ਬਾਕੀ ਹਰਿਆਣੇ ਭੈਣ ਨੂੰ ਹੀ ਚੰਗੇ ਆ ਕੱਟੇ ਆ। ਦੇਖ ਪਿੱਠ ਪੁੱਠ ਦੀ ਬਾਲੀ ਜਿਹੜਾ, ਕਰ ਲਿਓ ਬਾਈ ਨਾਲ ਸੰਪਰਕ। ਦੋ ਕੱਟੇ ਆ ਆ ਗਏ ਭੈਣ, ਪੂਰੇ ਟੌਪ ਕਲਾਸ ਹੀ ਹੈ। ਹਾਂ, ਕੱਟਾ ਵੀ ਚੰਗਾ ਬਾਈਆਂ ਕੋਲੇ, ਚੰਗੇ ਪਾਲੇ ਹੋਏ ਆ।
ਲੱਗਿਆ।
ਉਹ ਚੈੱਕ ਕਰ ਲਓ,
ਹੱਪ ਮਾਣ ਹੀ ਤੁਹਾਡਾ ਸੌ ਮਾਣ ਹੀ ਤੁਹਾਡਾ ਹੁਣ ਮਾਣ ਭੈਣ ਦੇ ਖਾਸਮ।
ਇਹ ਜਿਹੇ ਕੱਟੇ ਮਿਲ ਜਾਂਦੇ ਇੱਥੋਂ ਭੈਣ ਪਾਲਣੇ ਹੁਣ ਪੂਰੇ ਟੌਪ ਦੇ।
ਕੋਈ ਨਾ ਆ ਗਿਆ, ਕੋਈ ਨਾ ਆ ਵੀ, ਕੋਈ ਗੱਲ ਆ
ਬਾਈ ਨੇ ਜਿੰਨਾ ਰੇਟ ਮੰਗਿਆ ਉਹਨਾਂ ਦੁੱਧ ਹੀ ਪੀ ਗਏ ਇਹ। ਪਾਲਣੇ ਬਹੁਤ ਔਖੇ ਆ।
ਉਹ ਆ ਬਾਹਰ ਅੰਦਰ ਫਿਰਦੇ ਰਹਿਣਾ ਬਾਈ, ਸਾਹਮਣੇ ਨਹੀਂ ਯਾਰ।
ਕੱਟੀ ਨਹੀਂ ਸਾਂਭਦੇ, ਕੱਟੀ ਜਦੋਂ ਤਿਆਰ ਹੁੰਦੀ ਹੈ ਲੱਖ ਰੁਪਈਆ ਖਾ ਜਾਂਦੀ ਹੈ ਬਾਈ ਉਦੋਂ ਪਹਿਲਾਂ ਪਹਿਲਾਂ ਸੂਣ ਤੋਂ। ਆਹ ਸੰਭਾਲੇ ਹੋਏ ਚੰਗੇ ਆ। ਬਾਈ ਕੀ ਰੇਟ ਆ ਤੇਰੇ ਕੱਟੇ ਦਾ?
ਮੁੱਲ ਤਾਂ ਬੱਤੀ ਕਰ ਰਿਹਾ ਬਾਈ।
ਠੀਕ ਹੈ। ਕਿਹੜਾ ਪਿੰਡ ਹੈ?
ਉੱਗੋ ਕੇ।
ਉੱਗੋ ਕੇ। ਉਹ ਬਾਈ ਐਮ ਐਲ ਏ ਦਾ ਨਾ।
ਹਾਂਜੀ।
ਕਿੰਨਾ ਚਿਰ ਦਾ ਬਾਈ ਇਹ?
ਇਹ ਡੇਢ ਕੁ ਸਾਲ ਦਾ ਬਾਈ।
ਲੱਗਦਾ ਘੱਟ ਹੀ ਹੈ ਯਾਰ ਹਨਾ।
ਹਾਂ ਜੀ।
ਭਲਿਆ ਚੰਗਾ। ਨੰਬਰ ਬੋਲੀ ਤੇਰਾ।
ਨੰਬਰ ਤਾਂ ਯਾਰ ਆ ਦੱਸਿਓ ਜੀ।
ਲੈ ਮੈਂ ਦੱਸ ਦਿੰਦਾ,
ਹਾਂ ਬਾਈ। ਆ ਜੀ।
ਸਤੱਤਰ ਇੱਕ ਸੌ ਸਤਾਨਵੇਂ ਪਚਾਸੀ ਇੱਕ ਸੌ ਅਠਾਈ ਇਹ ਨੰਬਰ ਆ ਬਾਈ ਦਾ। ਕੱਟਾ ਬਾਈ ਕੋਲ ਬਹੁਤ ਸੋਹਣਾ, ਜੇ ਵੇਚ ਗਿਆ ਤਾਂ ਕੀ ਕਹਿਣਾ ਨਹੀਂ, ਲਾ ਲਿਓ ਨੰਬਰ ਬਾਈ ਨੂੰ। ਰੇਟ ਕੀ ਦੱਸਿਆ ਬਾਈ ਦਾ?
ਬੱਤੀ ਕਰ ਰਹੇ ਬਾਈ।
ਬੱਤੀ ਹਜ਼ਾਰ, ਸੱਚ ਭੁੱਲ ਗਏ ਸੀ ਨਾ, ਪਹਿਲਾਂ ਵਾਲੀ ਵੀਡੀਓ ਡਿਲੀਟ ਹੋ ਗਈ ਆ ਥੋੜ੍ਹੀ ਜਿਹੀ। ਕਰ ਲਿਓ ਬਾਈ ਨਾਲ ਸੰਪਰਕ। ਉੱਗੋ ਕੇ ਪਿੰਡ ਆ ਬਾਈ ਦਾ। ਉਹ ਡੇਗੇਗਾ ਬਾਈ ਗਾਂ ਓਏ ਨਾ ਤੇਰਾ ਫੱਟਾ ਤੇਰਾ ਨਾ। ਆਹੀ ਕਰ ਲਿਓ ਬਾਈ ਨਾਲ ਸੰਪਰਕ। ਆਹ ਝੋਟੀ ਕਿੰਨੀ ਚੰਗੀ ਹੈ ਯਾਰ, ਬਹੁਤ ਸੋਹਣੀ ਝੋਟੀ ਹੈ। ਬਾਬੇ ਆਪਣੀ ਝੋਟੀ ਆ? ਪੂਰੀ ਵਧੀਆ ਝੋਟੀ ਹੈ, ਕਾ ਬੈਠੀ ਹੈ। ਪੂਰਾ ਤਕੜਾ ਮਾਲ ਆਉਂਦਾ ਤਾਂ ਇਹਨਾਂ ਦਾ ਰੰਗ ਜ਼ਿਆਦਾ ਨਹੀਂ ਲੱਗਾ, ਉਹਦੇ ਤਾਂ ਨਹੀਂ ਲੱਗਿਆ ਹਜੇ। ਹਾਂ, ਜਿਵੇਂ ਆਹ ਕੱਟੀ ਖੜੀ ਹੈ, ਇਹ ਮੱਝ ਨਾਲ ਲੱਗਦੀ ਹੈ ਇਹਦੇ ਨਾਲ। ਥੱਲੋਂ ਚੈੱਕ ਕਰ ਲਿਓ, ਪੂਰੀ ਚੰਗੀ ਹੈ ਥੱਲੋਂ। ਜੱਤ ਲਿਆ ਮੱਝ ਦੀ ਲੱਗਦੀ ਇਹ ਤਾਂ, ਰੰਗ ਜਿਹਾ ਇਹਦੇ ਵੀ ਲੱਗ ਗਿਆ।
ਆਹ ਦੇਖੋ ਝੋਟੀਆਂ, ਕਿਆ ਬਾਤ ਆ ਯਾਰ। ਮੀਂਹ ਆਉਣ ਵਾਲਾ ਹੋ ਗਿਆ, ਮੈਂ ਤਾਂ ਲੱਗਦਾ ਮੀਂਹ ਨਾ ਆ ਜਾਏ ਕਿਤੇ। ਆ ਖੜਿਆ ਦੇਖ, ਇਹ ਚਿੱਟਾ ਰੰਗ ਲੱਗ ਰਿਹਾ ਯਾਰ ਇਹਨਾਂ ਦੇ। ਇਹ ਕੱਟਾ ਭੈਣ ਕਿੰਨਾ ਸੋਹਣਾ ਜੱਤਲ ਜਿਹਾ ਕੰਜਰ ਦਾ ਪਾਲਿਆ, ਇਹ ਵੀ ਚੰਗਾ ਲੱਗਦਾ ਕਿਸੇ ਦਾ। ਲੱਗ ਗਿਆ ਰੰਗ ਇਹਦੇ ਵੀ ਲੱਗ ਗਿਆ, ਉਹ ਚਿੱਟਾ ਰਹਿ ਗਿਆ ਹਜੇ। ਕੱਟਾ ਚਿੱਟਾ ਵੀ ਚੰਗਾ ਭੈਣ ਨੀਲੀ ਰਾਵੀ ਦਾ। ਹੂੰ, ਇਹ ਜਿਹੇ ਕੱਟੇ ਹੁੰਦਾ ਭਾਵੇਂ ਰਹਿਣ ਕੇ ਵਰਗਾ, ਪੂਰਾ ਧਾਕੜ ਕੱਟਾ। ਆ ਜੋ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਇਹ ਆ ਕਰੀਮ ਪੰਜਾਬ ਦੀ, ਦਿਨੋਂ ਦਿਨ ਘਟਦੀ ਜਾਂਦੀ ਆ, ਮਿਲਦੀਆਂ ਮੁਲਦੀਆਂ ਨਹੀਂ ਕੱਟੀਆਂ ਮੁੜ ਕੇ, ਕਿੰਨਾ ਹੀ ਜ਼ੋਰ ਲਾ ਲਿਓ, ਇਹ ਗਾਰੰਟੀ ਰਹੂਗੀ। ਬਾਕੀ ਸਭ ਸਿਆਣੇ ਆਪਾਂ ਤੋਂ ਤਾਂ ਭਰਾਵਾ ਹਨਾ, ਆਪਾਂ ਕੌਣ ਆ। ਇਹਨੇ ਅੱਗੇ ਤਾਂ ਹੁਣ ਰੰਗ ਜੇ ਲੱਗੇ ਵਾਲੀਆਂ ਹੋਰ ਲੱਗ ਰਿਹਾ। ਆਹ ਖੜੀਆਂ ਕੱਟੀਆਂ, ਕੱਟਾ ਖੜਾ ਉਹਦੇ ਵਿੱਚ ਚੋਈ ਜਾਂਦੇ ਆ। ਕਾਹ ਖੜੀ ਫੂਲੀ, ਪੂਰੀਆਂ ਟੌਪ ਕਲਾਸ ਦੀਆਂ ਕੱਟੀਆਂ। ਝੋਟੀ ਦੇਖੋ ਯਾਰ, ਕਿਆ ਬਾਤ ਹੈ, ਬੂਰੀ ਝੋਟੀ ਹੈ, ਸੂਈ ਨਹੀਂ ਹਜੇ ਇੱਕ ਵਾਰਾਂ ਵੀ ਇਹ। ਗੋਲਡਨ ਗੋਲਡਨ ਬਲੈਕ ਗੋਲਡਨ ਇਹ ਕਾਹ ਦੀ ਨਿਗਾਹ ਜਿਹਾ ਯਾਰ, ਨੀਲੀ ਰਾਵੀ ਦਾ ਓਏ, ਨੱਕ ਤੇ ਵੀ ਦਾਗ ਆ ਇਹਦੇ, ਚਾਰੇ ਪੈਰ ਆ, ਅੱਖਾਂ ਨਹੀਂ ਹੈਗੀਆਂ, ਜਮੇ ਨਿੱਕਾ ਜਿਹਾ ਯਾਰ। ਕੱਟਾ ਕੱਟਾ ਓਏ, ਇਹ ਆ ਕੱਟਾ ਓਏ, ਕੱਟਾ ਮੱਝ ਦਾ ਲੱਗਦਾ ਮੈਨੂੰ ਤਾਂ ਕੱਟਾ ਇਹ ਇਹਦਾ ਲੱਗਦਾ। ਇਹ ਕਾ ਖੜਾ ਨਿੱਕਾ ਜਿਹਾ। ਆਹ ਝੋਟੀਆਂ ਯਾਰ ਚੰਗੀਆਂ ਪਲੀਆਂ ਹੋਈਆਂ, ਉਹ ਉਧਰ ਖੜੀਆਂ ਉਹ ਨੀਲੇ ਰੰਗ ਦੇ, ਅੱਡੋ ਅੱਡ ਰੰਗ ਲਾ ਰੱਖਿਆ ਨਾ, ਕਿਸੇ ਨੇ ਖੱਟਾ, ਕਿਸੇ ਨੇ ਚਿੱਟਾ, ਕਿਸੇ ਨੇ ਹਰਾ। ਆਹ ਟਰੱਕ ਤਿਆਰ ਆ ਇਹਨਾਂ ਦਾ। ਉਹ ਆਹ ਮੱਝ ਹੈ, ਇਹ ਆ ਮੰਡੀ ਧਨੌਲੇ ਦੀ, ਇੱਥੇ ਮਿਲ ਜਾਂਦੀਆਂ ਝੋਟੀਆਂ ਤੇ ਕੱਟੀਆਂ ਟੌਪ ਕਲਾਸ ਜਮਾਂ, ਪੂਰੇ ਸਿਰੇ ਦੀਆਂ ਮਿਲਦੀਆਂ। ਕਰ ਲਿਆ ਕਰੋ ਸੰਪਰਕ, ਆ ਜਾ ਕਰੋ, ਮਾਰ ਲਿਆ ਕਰੋ ਗੇੜਾ। ਆਹ ਦੇਖੋ ਭਰਾਵੋ, ਹੈ ਤਾਂ ਉਹ ਵੀ ਇਹ ਆਹ ਝੋਟੀ ਦਾ ਕੀ ਲੇਖਾ ਯਾਰ, ਪੂਰਾ ਟੌਪ ਕਲਾਸ ਦੇ। ਉੱਧਰ ਦਿਖਾਉਣਾ ਕੱਟਾ ਵੀ ਖੜਾ ਕੋਈ, ਇਹ ਖੜਾ ਕਾਟੂ ਮਾਲ ਧਨੌਲੇ। ਆਹ ਕੱਟੇ ਕਿਹੜੇ ਕਿਹੜੇ ਸੋਹਣੇ ਆ ਯਾਰ। ਆਹ ਕੱਟਾ ਕਿੰਨਾ ਸੋਹਣਾ ਯਾਰ, ਕਿੰਨਾ ਰਾਜੀ ਇਹਦੇ ਭਲਾ ਸਾਲਾ ਟਸਟੀਕਲ ਦਾ ਵੀ ਸਹੀ ਹੈ। ਲੈ ਜਾ ਕੱਟਾ ਵੀ ਪਿੰਡ 'ਚ ਛੱਡਿਆ, ਜੈਡ ਬਲੈਕ ਹੈ ਪਿਆ। ਆ ਗਈ ਮਾਂ, ਮਾਂ ਕਿਹਦੀ ਹੋਰ ਆ ਕੋਈ। ਖੜਨੀ ਖੁੜਨੀ ਇਹਦੀ ਵੀ ਚੰਗੀ ਆ ਸ਼ੇਰ ਦੀ, ਉਹਦੀ ਵੀ ਚੰਗੀ ਆ, ਕੱਟਾ ਉਹ ਵੀ ਚੰਗਾ। ਆਹ ਤਾਂ ਉਮਰ ਦਾ ਛੋਟੇ ਲੱਗਦਾ। ਬਾਕੀ ਚਲੋ ਇਹਨਾਂ ਨੇ ਤਾਂ ਜਾਣਾ ਇਸ ਰਾਹ ਹਨਾ। ਅੱਜ ਹੋਰ ਦਿਖਾਉਣਾ ਅੱਗੇ ਕੀ ਗੱਲਬਾਤ ਹੈ। ਆਹ ਝੋਟੀ ਲੈ, ਆਹ ਝੋਟੀ ਚੰਗੀ, ਇਹ ਵੀ ਨਹੀਂ ਸੂਈ ਇੱਕ ਵਾਰਾਂ ਵੀ। ਚੰਗਾ ਮਾਲ ਆ ਸਾਰਾ ਯਾਰ।
ਆਹ ਝੋਟੀਆਂ ਕਿੰਨੀਆਂ ਚੰਗੀਆਂ। ਆਹ ਝੋਟੀ ਬਹੁਤ ਟੌਪ ਦੀ ਹੈ, ਲੱਗਦੀ ਮੀਣੀ ਹੈ। ਕੀ ਲੇਖਾ ਇਹਦਾ, ਜੈਡ ਬਲੈਕ ਹੀ ਇਹ ਹੈ ਯਾਰ। ਦੇਖੋ, ਟਰਾਈ ਤਾਂ ਅਗਲਾ ਕਰਦਾ ਹੋਊ ਚੱਲ ਹਨਾ। ਚੰਗੀਆਂ ਬਹੁਤ ਆ। ਇਹਦਾ ਕੱਦ ਬਹੁਤ ਆ ਮੈਂ ਇਹਦਾ। ਆਹ ਤਾਂ ਝੋਟੀ ਬਹੁਤ ਚੰਗੀ ਜੈਡ ਬਲੈਕ ਆ ਯਾਰ। ਗੱਲ ਕਰ, ਟਰਾਈ ਦਾ ਅਗਲਾ ਮਾਰਦਾ ਤਾਂ ਹੈਗਾ ਮੱਥਾ ਹਨਾ, ਅਗਲਾ ਵੀ ਮਜਬੂਰ ਹੋ ਜਾਂਦਾ ਜਦੋਂ ਨਾ ਰਹਿਣਾ। ਇਹ ਆ ਕਰੀਮ ਪੰਜਾਬ ਦੀ ਮਿੱਤਰੋ, ਦਿਨੋਂ ਦਿਨ ਘਟਦੀ ਜਾਂਦੀ ਆ। ਫਿਰ ਕੀ ਕਰਾਂਗੇ ਜਦੋਂ ਜਮੇ ਘਟ ਗਿਆ। ਉਹਦਾ ਕਿਸੇ ਨੇ ਮਰੇ ਕਾਹਨੂੰ ਗਾਲ ਦੇਣੀ, ਹੱਥ ਹੀ ਨੀ ਲਾਇਆ ਕਿਸੇ ਨੇ, ਜਮਾ ਤਾਂ ਬੇੜਾ ਬਹਿ ਗਿਆ। ਆਹ ਗਟਰੂ ਨਿੱਕੇ ਨਿੱਕੇ ਯਾਰ, ਜਮਾ ਰੰਗ ਇਹਨਾਂ ਦੇ ਲੱਗ ਰਿਹਾ ਵਿਚਾਰਿਆਂ ਦੇ। ਉਹ ਕੱਟੇ ਕਿੰਨੇ ਟੌਪ ਦੇ ਆ। ਇਹ ਹੋਰ ਦਿਖਾਉਣੇ ਅੱਗੇ ਜਾ ਕੇ ਕੀ ਆ। ਗੋਲਡਨ ਬੂਰੀ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆ। ਕੀ ਗੱਲਬਾਤ ਆ, ਕੀ ਰੇਟ ਆ ਕਹਿੰਦਾ ਬੂਰੀ ਦਾ?
गोरी गब्बन है भाई,
ਗੱਭਣ ਕਿੰਨੇ ਚਿਰ ਦੀ?
तीन महीने।
ਤਿੰਨ ਮਹੀਨੇ ਦੀ। ਕੀ ਰੇਟ ਇਹਦਾ?
इसके मांग रहे पैंठ हजार।
ਗੋਲਡਨ ਬੂਰੀ ਹੈ ਨਾ, ਪਹਿਲੀ ਵਾਰ ਸੂ ਗਈ ਨਾ। ਤਿੰਨ ਮਹੀਨੇ ਦੀ ਗੱਭਣ,
भाई चेक करवा ले बड़े भाई।
ਝੋਟੀ ਬਹੁਤ ਸੋਹਣੀ ਆ। ਗੱਲ ਕਰਾਂ, ਪੈਂਹਠ ਹਜ਼ਾਰ ਰੁਪਇਆ ਰੇਟ ਮੰਗਦਾ ਯਾਰ ਹੁਣ।
मैं मरवा आया इसका गोली दे रहे।
ਹੁਣ ਥੱਲੋਂ ਦਿਖਾ ਦਿੰਦੇ ਆ। ਹੈਂ, ਤਿੰਨ ਮਹੀਨੇ ਦੇ ਗੱਭਣ ਆ,
बताए दिए अगर
ਬੂਰੀ ਹੈ। ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ। ਖੜਾ ਕੱਟਾ, ਇਹਦੇ ਵੀ ਰੰਗ ਲੱਗ ਗਿਆ ਚਿੱਟਾ। ਨੀਲੀ ਰਾਵੀ ਖੜੀ ਆ।
कि ले गब्बन तीन महीने की पूरी।
ਬਾਕੀ ਭਰਾ ਲੈ ਤਾਂ ਬਹੁਤ ਜਾਂਦੇ ਇੱਥੋਂ ਮੱਝਾਂ। ਕੱਟਾ ਆ, ਮੈਂ ਕਿਤੇ ਕੱਟੀ ਆ ਨੀਲੀ ਰਾਵੀ। ਆਹ ਕੱਟੀ ਵੀ ਚੰਗੀ ਸੀ। ਘੱਟੋ ਘੱਟ ਬਾਹਲੇ ਪਸ਼ੂ ਜਾਂਦੇ ਆ ਯਾਰ, ਕੀ ਕਰੂਗਾ ਬੰਦਾ, ਕੀ ਕਰਾਂ। ਬਾਲ ਪੱਟੀ ਜਾਂਦੇ ਇੱਕ ਦੂਜੇ ਦੇ ਰੰਗ ਇਹਨਾਂ ਦੇ ਲੱਗ ਰਿਹਾ ਵਿਚਾਰਿਆਂ ਦੇ। ਆ ਜੋ ਅੱਗੇ ਦਿਖਾਉਣਾ ਤੁਹਾਨੂੰ, ਜਿਹੜੇ ਜ਼ਿਮੀਦਾਰ ਲਈ ਖੜੇ ਆ ਭਰਾ, ਹਜੇ ਵੇਚੇ ਨਹੀਂ, ਬਹੁਤ ਜ਼ਿਆਦਾ ਖੜੇ ਆ ਹਜੇ ਕੱਟੇ ਕੱਟੇ ਕੱਟੀਆਂ। ਹੂੰ ਆ ਨੀਲੀ ਯਾਰ, ਪਿਓਰ ਬਰੀਡ ਹੈ ਨਾ, ਇਹ ਮੇਲੇ ਵਾਲੀਆਂ ਝੋਟੀਆਂ ਕੱਟਿਆ ਤੇ ਉਹ ਬਹੁਤ ਸੋਹਣਾ। ਹੋਰ ਬਾਈ, ਹਾਂ ਇੱਧਰ ਖੜੇ, ਇਹਨਾਂ ਦਾ ਵੀ ਰੰਗ ਲੱਗ ਗਿਆ।
ਹਾਂ, ਕੱਟੇ ਖੜੇ ਨਿੱਕੇ ਨਿੱਕੇ ਵਿੱਚ। ਉਹ ਤਾਂ ਉਹਦਾ ਕੱਟੀ ਪਤਾ ਨਹੀਂ ਕਿਹਦੀ ਆ, ਉਹ ਤਾਂ ਪੁੱਛਦੇ ਆ। ਕੱਟੀ ਉਹ ਵੀ ਚੰਗੀ ਆ। ਹਾਂ, ਬਰੀਡ ਚੰਗੀ ਹੈ ਇਹਨਾਂ ਦੀ। ਹਾਂ, ਆਹ ਕੱਟੀ ਥਣਾ ਥਣਾ ਵੀ ਬਹੁਤ ਸੋਹਣੀ ਆ। ਹਾਂ ਖੜੀ, ਉਹ ਟੇਢੀ ਜਿਹੀ ਖੜੀ ਸੀ ਇੱਧਰ। ਥੱਲੋਂ ਪੂਰੀ ਚੰਗੀ, ਰੰਗ ਜਿਹਾ ਹੱਥੇ ਦੇ ਵੀ ਲੱਗ ਰਿਹਾ ਭਰਾ, ਲੱਗ ਗਿਆ ਰੰਗ ਇਹਦੇ ਵੀ। ਆਹ ਲੀਲਾ ਜਿਹਾ ਰੰਗ ਲੱਗ ਗਿਆ ਇਹਦੇ ਸਰਦਾਈ ਜਿਹਾ। ਕੱਟੀ ਇਹ ਵੀ ਟੌਪ ਜੈਡ ਬਲੈਕ ਆ, ਥੱਲੋਂ ਦੇਖੋ ਕਿੰਨੀ ਸਾਫ਼ ਆ। ਆਹ ਝੋਟੀ ਦਾ ਕੀ ਲੇਖਾ ਯਾਰ। ਆਹ ਦੂਜੀਆਂ ਆ ਗਈਆਂ ਬਾਈ ਲਈ ਜਾਂਦੇ ਤਾਂ ਗੱਭਣਾਂ।
ਉਹ ਪਰਲੇ ਪਾਸੇ ਖੱਡਿਆਂ ਦੇ ਲੱਗ ਜਾਣਾ ਜੀ।
ਇਹ ਵੀ ਚੰਗੀਆਂ ਲੱਗਦੀਆਂ ਭਰਾਵੋ। ਲੈ ਕੇ ਆਇਆ, ਪਤਾ ਨਹੀਂ ਲੈ ਕੇ ਜਾਂਦਾ ਬਾਈ ਯਾਰ। ਆਹ ਕੱਟੀ ਦਾ ਪੁੱਛ ਲਈਏ ਬਾਈ, ਕੀ ਹਾਲ ਆ ਗਿਆ ਨਹੀਂ?
ਹੈਲੋ।
ਹਾਂ ਬਾਈ, ਕੱਟੀ ਲਈ ਫਿਰਦਾ ਯਾਰ।
ਹੈਲੋ।
ਥੱਲੋਂ ਇਹ ਵੀ ਸਾਫ਼ ਆ। ਆਹ ਫਣੀ ਦਿਖਾਤਾ ਵਿਚਾਰੀ ਨੇ ਮੂੰਹ ਜਰਾ। ਆਜਾ ਜਾਣਾ ਚੰਗਾ, ਚੱਲਾਂਗੇ। ਅਠਾਰਾਂ ਹਜ਼ਾਰ ਰੁਪਈਆ ਰੇਟ ਇਹਦਾ, ਮਲੋਟ ਕੋਲੇ ਪਿੰਡ ਆ ਬਾਈ ਦਾ। ਕੱਟੀ ਫਿਰ ਚੰਗੀ ਆ।
ਹਾਂ, ਹੁਣ ਦੱਸ ਕਿਹੜੀ ਆਣਾ।
ਥੱਲੋਂ ਫਲੈਰੀ ਜਿਹੀ ਲੱਗਦੀ ਆ ਥੋੜੀ ਜਿਹੀ, ਊਂ ਚੰਗੀ ਆ। ਆਹ ਦੇ ਕੱਟੇ ਇੱਧਰ ਵੀ ਚੰਗੇ ਖੜੇ ਆ ਭਰਾਵਾ। ਅੱਜ ਕੱਟੇ ਵਾਲੇ ਆ ਝੋਟੇ ਆ। ਸਿੰਗ ਸੁੰਗਾਂ ਦਾ ਬੜਾ ਸਾਫ ਆ ਇਹਦਾ। ਝੋਟਾ ਇਥੋਂ ਅੱਜ ਚੰਗਾ ਮਿਲੂ ਯਾਰ ਜਿਹੜਾ ਲੈ ਗਿਆ। ਆਹ ਖੜਾ ਬਹੁਤ ਉੱਚਾ ਲੰਮਾ ਝੋਟਾ, ਜੈਡ ਬਲੈਕ ਵਾਲੇ ਅੱਜ ਸਾਰੀ ਜੈਡ ਬਲੈਕ ਆ। ਟਸਟੀਕਲ ਦਾ ਵੀ ਸਾਫ ਆ ਝੋਟਾ, ਸਿੰਗਾਂ ਦਾ ਵੀ ਸੋਹਣਾ। ਆਹ ਝੋਟਾ ਛੱਡਦਾ ਕਰੋ ਪਿੰਡ 'ਚ। ਆ ਗਈ ਪੂਰੀ। ਉਹ ਬੈਠੀ ਇੱਧਰ। ਹੈਂ, ਲੈ ਸੀ ਉਹਨੂੰ ਮਾਲ ਦਿਖਾਤਾ ਭਰਾਵੋ। ਧਨੌਲਾ ਮੰਡੀ ਦਾ ਕੱਟੀਆਂ ਬਹੁਤ ਚੰਗੀਆਂ। ਪਹਿਲਾਂ ਵਾਲੀ ਵੀਡੀਓ 'ਚ ਹੈਗਾ ਨੰਬਰ ਇਹਨਾਂ ਦਾ ਬਾਈ ਦਾ, ਲੈ ਲਿਓ। ਕੱਟੀਆਂ ਬਾਈ ਬਹੁਤ ਚੰਗੀਆਂ ਨੇ ਉਹਦਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਆ ਸਾਰੇ ਬਾਈਆਂ ਦਾ ਬਹੁਤ ਬਹੁਤ ਜ਼ਿਆਦਾ। ਇਹ ਧਨੌਲਾ ਮੰਡੀ। ਧੰਨਵਾਦ ਵੀ, ਮਿਲਾਂਗੇ ਅਗਲੀ ਮੰਡੀ ਤੋਂ। ਬਹੁਤ ਬਹੁਤ ਜ਼ਿਆਦਾ ਕਰ ਲਿਓ ਚੈਨਲ ਸਬਸਕ੍ਰਾਈਬ।